ਦੇਖੋ, ਇੱਕ ਗੱਲ ਨੂੰ ਆਪਾਂ ਸਮਝੀਏ, ਪੰਜਾਬ ਨੂੰ ਕਿਹੜੇ ਸੰਘਰਸ਼ ਦੀ ਜ਼ਰੂਰਤ ਆ, ਕਿਸ ਪੋਲੀਟੀਕਲ ਸਿਸਟਮ ਦੀ ਜ਼ਰੂਰਤ ਆ, ਹਨਾ, ਕਿਸ ਸੋਸ਼ਲ ਸਟਰਕਚਰ ਦੀ ਜ਼ਰੂਰਤ ਆ, ਇਹਦੇ ਤੇ ਕਿਸੇ ਨੇ ਕੋਈ ਗੌਰ ਨਹੀਂ ਕੀਤੀ, ਕਿਸੇ ਕੋਲੇ ਉਹ ਵਿਜ਼ਨ ਹੀ ਨਹੀਂ ਆ। ਇਹ ਤਾਂ ਉਸੇ ਸਟਰਕਚਰ, ਬਣੇ ਬਣਾਏ ਸਟਰਕਚਰ ਨੂੰ ਕਹਿੰਦੇ ਆ ਵੀ ਐਂ ਕਰੋ ਵੀ ਪਹਿਲਾਂ ਤਾਂ ਅਸੀਂ ਉਹ ਮੋਰਚਾ ਫਤਿਹ ਕਰ ਲਿਆ, ਹੁਣ ਵੋਟਾਂ ਚੋਣਾਂ ਵਾਲਾ ਮੋਰਚਾ ਫਤਿਹ ਕਰ ਲਈਏ, ਸਾਨੂੰ ਵੋਟਾਂ ਪਾ ਦਿਓ। ਬਲੂਪ੍ਰਿੰਟ ਕਿਸੇ ਕੋਲੇ ਨਹੀਂ ਆ ਵੀ ਤੁਸੀਂ ਕੀ ਭਲਾ ਕਰ ਦੋਗੇ, ਬਸ ਇੱਕ ਵਾਰੀ ਮੈਨੂੰ ਮੌਕਾ ਦਿਓ, ਮੈਂ ਤੁਹਾਨੂੰ ਦੱਸਦਾ। ਇਹ ਤਾਂ ਤੁਹਾਡੇ ਪਹਿਲਿਆਂ ਨੇ ਵੀ ਕਿਹਾ ਸੀ, ਸੱਤਰ ਸਾਲਾਂ ਤੋਂ ਇਹ ਲੋਕ ਕਹਿੰਦੇ ਆ ਰਹੇ ਆ, ਪਰ ਸੱਤਰ ਸਾਲਾਂ ਤੋਂ ਸਾਡੀ ਹੋਇਆ ਕੀ ਆ? ਅਸੀਂ ਡੀਜਨਰੇਟ ਕੀਤੇ ਆ, ਇਰੋਡ ਹੋਏ ਆ ਅਸੀਂ, ਜੰਗਾਂ ਲੱਗੀਆਂ ਸਾਡੇ ਕਿਰਦਾਰਾਂ ਨੂੰ, ਫਿਰ ਤੁਸੀਂ ਕੀ ਵੱਖਰਾ ਕਰ ਦੋਗੇ? ਕਿਸੇ ਨੇ ਕੋਈ ਗੱਲ ਤੇ ਗੌਰ ਨਹੀਂ ਕੀਤਾ। ਉਸੇ ਸਟਰਕਚਰ 'ਚ ਵੜ ਕੇ ਬਸ ਇੱਕ ਗੱਲ ਹੀ ਆ ਵੀ ਸਾਨੂੰ ਲਿਆਓ ਯਾਰ, ਅਸੀਂ ਵੇਖਿਓ ਕੀ ਕਰਦੇ ਆ, ਤੁਸੀਂ ਕੀ ਕਰੋਗੇ। ਐਡੇ ਸੈਂਟਰਲ ਪੋਲਿਟਿਕਸ ਦੇ ਸਿਸਟਮ 'ਚ ਜਿੱਥੇ ਪਾਵਰ ਨੂੰ ਸੈਂਟਰਲਾਈਜ਼ ਕਰਕੇ।